ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ। ਪਾਸਟਰ ਜੀ, ਇਸ ਬ੍ਰਦਰ ਦਾ ਨਾਮ ਗੁਰਮੀਤ ਸਿੰਘ ਹੈ। ਇਹ ਬ੍ਰਦਰ ਭਾਈ ਮੰਝ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਬ੍ਰਦਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਸ ਬ੍ਰਦਰ ਦਾ ਸ਼ੁਰੂ ਤੋਂ ਹੀ ਸੁਨਿਆਰੇ ਦਾ ਕੰਮ ਸੀ, ਜੋ ਕਿ ਇਹਨਾਂ ਦੇ ਫਾਦਰ ਵੀ ਕਰਦੇ ਸੀ। ਉਹ ਸੁਨਿਆਰੇ ਦਾ ਕੰਮ ਇਹਨਾਂ ਦਾ ਇੰਨਾ ਜ਼ਿਆਦਾ ਸੀ ਕਿ ਦਸ ਬੰਦੇ ਇਹਨਾਂ ਦੇ ਨਾਲ ਕੰਮ ਕਰਦੇ ਸੀ। ਪਰ ਪਿਛਲੇ ਬਾਰਾਂ ਸਾਲ ਪਹਿਲਾਂ ਇਹਨਾਂ ਦਾ ਕੰਮ ਡਾਊਨ ਹੋਣਾ ਸ਼ੁਰੂ ਹੋ ਗਿਆ। ਕੰਮ ਇੰਨਾ ਘੱਟ ਹੋ ਗਿਆ ਕਿ ਉਹ ਕੰਮ ਹੀ ਇਹਨਾਂ ਨੂੰ ਛੱਡਣਾ ਪਿਆ। ਇਹ ਬ੍ਰਦਰ ਦੱਸਦੇ ਹਨ ਕਿ ਜਦ ਇਹਨਾਂ ਦਾ ਸੁਨਿਆਰੇ ਦਾ ਕੰਮ ਬਹੁਤ ਘੱਟ ਹੋ ਗਿਆ ਤਾਂ ਇਹਨਾਂ ਦੇ ਘਰ ਦਾ ਗੁਜ਼ਾਰਾ ਵੀ ਬਹੁਤ ਮੁਸ਼ਕਿਲ ਹੋ ਗਿਆ ਸੀ ਤੇ ਇਹ ਹਰ ਵਕਤ ਆਪਣੇ ਆਪ ਨੂੰ ਖਤਮ ਕਰਨ ਬਾਰੇ ਹੀ ਸੋਚਦੇ ਰਹਿੰਦੇ ਸੀ। ਇਹ ਜਦੋਂ ਵੀ ਘਰੋਂ ਕੰਮ ਤੇ ਜਾਂਦੇ ਤਾਂ ਇਹ ਸੋਚਦੇ ਕਿ ਅੱਜ ਤੋਂ ਮੈਂ ਕਦੇ ਘਰ ਵਾਪਸ ਨਹੀਂ ਆਵਾਂਗਾ। ਇਹ ਬ੍ਰਦਰ ਦੱਸਦੇ ਹਨ ਕਿ ਇਹਨਾਂ ਦਾ ਕੋਈ ਕਰੀਬੀ ਦੋਸਤ ਸੀ ਜੋ ਕਿ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ, ਤਾਂ ਉਹਨਾਂ ਨੂੰ ਦੇਖ ਕੇ ਇਹਨਾਂ ਨੇ ਵੀ ਆਪਣਾ ਪ੍ਰਾਪਰਟੀ ਡੀਲਰ ਦਾ ਕੰਮ ਸ਼ੁਰੂ ਕੀਤਾ, ਪਰ ਉਹ ਕੰਮ ਵੀ ਬਹੁਤ ਘੱਟ ਚੱਲਦਾ ਸੀ। ਇੰਨਾ ਘੱਟ ਚੱਲਦਾ ਸੀ ਕਿ ਇੱਕ ਸਾਲ ਦੇ ਵਿੱਚ ਸਿਰਫ ਇੱਕ ਜਾਂ ਦੋ ਵਾਰ ਹੀ ਸੌਦਾ ਕਰਦੇ ਸੀ ਤੇ ਉਹ ਕੰਮ ਇਹ ਪਿਛਲੇ ਦਸ ਸਾਲ ਤੋਂ ਕਰਦੇ ਹਨ ਤੇ ਪਿਛਲੇ ਦਸ ਸਾਲ ਤੋਂ ਹੀ ਇਹਨਾਂ ਦਾ ਕਿਸੇ ਤਰ੍ਹਾਂ ਹੀ ਕੰਮ ਚੱਲਦਾ ਸੀ, ਇ- ਇਸੇ ਤਰ੍ਹਾਂ ਹੀ ਇਹਨਾਂ ਦਾ ਕੰਮ ਚੱਲਦਾ ਸੀ। ਇਹਨਾਂ ਦੇ ਤਿੰਨ ਮੋਟਰਸਾਈਕਲ ਸੀ ਤੇ ਉਹ ਤਿੰਨੋਂ ਹੀ ਘਰ ਦੀ ਮਜਬੂਰੀ ਕਾਰਨ ਇਹਨਾਂ ਨੇ ਵੇਚ ਦਿੱਤੇ। ਇਸ ਬ੍ਰਦਰ ਦੇ ਦੋ ਬੇਟੇ ਹਨ ਤੇ ਉਹ ਵੀ ਜਿੱਥੇ ਵੀ ਕੰਮ ਕਰਨ ਜਾਂਦੇ ਸੀ ਤਾਂ ਉਹਨਾਂ ਨੂੰ ਕੋਈ ਕੰਮ ਨਹੀਂ ਸੀ ਮਿਲਦਾ, ਜਿਸ ਵਜ੍ਹਾ ਨਾਲ ਇਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਇਹਨਾਂ ਦੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਚੁੱਕਿਆ ਸੀ। ਇਹ ਬ੍ਰਦਰ ਬਹੁਤ ਸਾਰੇ ਅੰਨੇ ਜਗ੍ਹਾਵਾਂ ਤੇ ਵੀ ਗਏ ਤੇ ਜੋ ਕੋਈ ਜਿੰਨੇ ਵੀ ਪੈਸੇ ਮੰਗਦਾ ਓਨੇ ਹੀ ਪੈਸੇ ਦੇ ਦਿੰਦੇ, ਚਾਹੇ ਕਿਸੇ ਕੋਲੋਂ ਉਧਾਰ ਫੜ ਕੇ ਹੀ ਦੇਣੇ ਪੈਣ। ਇਹ ਬ੍ਰਦਰ, ਇਹਨਾਂ ਦੀ ਪੂਰੀ ਫੈਮਿਲੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਸੀ। ਪਿਛਲੇ ਚਾਰ ਮਹੀਨੇ ਪਹਿਲਾਂ ਕਿਸੇ ਵਿਸ਼ਵਾਸੀ ਨੇ ਇਸ ਬ੍ਰਦਰ ਨੂੰ ਪਰਮਜੀਤ ਸਹੋਤਾ ਮਿਨਿਸਟਰੀ ਬਾਰੇ ਦੱਸਿਆ। ਇਹ ਬ੍ਰਦਰ ਜਦ ਪਹਿਲੀ ਵਾਰ ਚਰਚ ਭਵਨ ਵਿੱਚ ਆਏ, ਇਹਨਾਂ ਨੇ ਗਵਾਹੀਆਂ ਸੁਣੀਆਂ, ਵਚਨ ਸੁਣੇ ਤਾਂ ਇਹਨਾਂ ਦਾ ਵਿਸ਼ਵਾਸ ਵਧਿਆ ਤੇ ਉਸ ਤੋਂ ਬਾਅਦ ਇਹ ਬ੍ਰਦਰ ਲਗਾਤਾਰ ਚਰਚ ਭਵਨ ਨਾਲ ਜੁੜੇ ਰਹੇ ਤੇ ਜੋ ਇਹਨਾਂ ਦੇ ਘਰ ਦੇ ਹਾਲਾਤ ਪਿਛਲੇ ਬਾਰਾਂ ਸਾਲ ਤੋਂ ਬਹੁਤ ਵਿਗੜ ਚੁੱਕੇ ਸੀ ਤੇ ਹਰ ਵਕਤ ਲੜਾਈ ਝਗੜਾ ਰਹਿੰਦਾ ਸੀ ਤੇ ਬਿਲਕੁਲ ਹੀ ਸ਼ਾਂਤੀ ਆਨੰਦ ਖਤਮ ਹੋ ਚੁੱਕਾ ਸੀ, ਉਹ ਹਾਲਾਤ ਸੁਧਰਨੇ ਸ਼ੁਰੂ ਹੋ ਗਏ ਤੇ ਪਰਮੇਸ਼ਵਰ ਦੀ ਸ਼ਾਂਤੀ ਤੇ ਆਨੰਦ ਇਹਨਾਂ ਦੇ ਘਰ ਵਿੱਚ ਠਹਿਰਨਾ ਸ਼ੁਰੂ ਹੋ ਗਿਆ। ਤੇ ਜੋ ਇਹਨਾਂ ਦਾ ਪ੍ਰਾਪਰਟੀ ਡੀਲਰ ਦਾ ਕੰਮ ਪਿਛਲੇ ਦਸ ਸਾਲ ਤੋਂ।
ਪਿਛਲੇ ਦਸ ਸਾਲ ਤੋਂ ਬਹੁਤ ਘੱਟ, ਇੰਨਾ ਘੱਟ ਕਿ ਇੱਕ ਸਾਲ ਵਿੱਚ ਇੱਕ ਜਾਂ ਦੋ ਵਾਰ ਹੀ ਕੰਮ ਚੱਲਦਾ ਸੀ। ਉਹੀ ਪ੍ਰਾਪਰਟੀ ਡੀਲਰ ਦਾ ਕੰਮ ਚੱਲਣਾ ਸ਼ੁਰੂ ਹੋ ਗਿਆ। ਤੇ ਇਹ ਦੱਸਦੇ ਹਨ ਕਿ ਪਿਛਲੇ ਚਾਰ ਮਹੀਨੇ ਪਹਿਲਾਂ ਇਹ ਬ੍ਰਦਰ ਪਾਸਟਰ ਜੀ ਨੂੰ ਮਿਲੇ, ਆਪਣੇ ਘਰ ਦੇ ਹਾਲਾਤਾਂ ਬਾਰੇ ਦੱਸਿਆ ਤੇ ਪਾਸਟਰ ਜੀ ਨੇ ਇਹਨਾਂ ਨੂੰ ਪਰਫੈਟਿਕ ਵਰਡ ਦਿੱਤੇ ਕਿ ਤੁਹਾਡੇ ਘਰ ਦੇ ਹਾਲਾਤ ਬਦਲ ਜਾਣਗੇ, ਤੁਸੀਂ ਲਗਾਤਾਰ ਚਰਚ ਭਵਨ ਵਿੱਚ ਆਉਣਾ ਹੈ। ਉਹਨਾਂ ਵਰਡਾਂ ਨੂੰ ਇੰਨਾ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਹੁਣ ਇਹ ਦੱਸਦੇ ਹਨ ਕਿ ਇਹਨਾਂ ਕੋਲ ਪ੍ਰਾਪਰਟੀ ਡੀਲਰ ਦਾ ਇੰਨਾ ਜ਼ਿਆਦਾ ਕੰਮ ਹੈ, ਜਿੱਥੇ ਇਹ ਇੱਕ ਇੱਕ ਸਾਲ ਵਿੱਚ ਇੱਕ ਜਾਂ ਦੋ ਸੌਦੇ ਕਰਦੇ ਸੀ, ਹੁਣ ਇਹਨਾਂ ਨੇ ਚਾਰ ਮਹੀਨਿਆਂ ਵਿੱਚ ਚਾਰ ਸੌਦੇ ਕੀਤੇ ਤੇ ਹੋਰ ਚਾਰ ਸੌਦਿਆਂ ਦੀ ਸਾਈਆਂ ਇਹਨਾਂ ਨੂੰ ਮਿਲ ਚੁੱਕੀਆਂ ਹਨ। ਹਾਲੇਲੂਇਆ, ਹਾਲੇਲੂਇਆ। ਇਹ ਬ੍ਰਦਰ ਦੱਸਦੇ ਹਨ, ਜਿਸ ਤਰ੍ਹਾਂ ਪਰਮੇਸ਼ਵਰ ਦੇ ਦਾਸ ਦੱਸਦੇ ਹਨ ਕਿ ਚਰਚ ਭਵਨ ਵਿੱਚ ਲੰਗਰ ਦਾ ਬੀਜ ਪਾਉਣ ਨਾਲ ਤੁਹਾਡੇ ਘਰ ਦੀਆਂ ਰਸੋਈਆਂ ਬਲੈਸ ਹੁੰਦੀਆਂ ਹਨ। ਇਹ ਬ੍ਰਦਰ ਦੱਸਦੇ ਹਨ, ਇਹ ਜਦੋਂ ਦੇ ਲੰਗਰ ਦਾ ਬੀਜ ਪਾਉਂਦੇ ਬੋਂਦੇ ਸੀ ਤਾਂ ਉਦੋਂ ਤੋਂ ਹੀ ਪਰਮੇਸ਼ਵਰ ਨੇ ਇਹਨਾਂ ਦੀ ਰਸੋਈ ਬਲੈਸ ਕੀਤੀ ਹੈ ਤੇ ਹੁਣ ਇਹ ਬੈਸਟ ਰੋਟੀ ਖਾਂਦੇ ਹਨ, ਜਿਸ ਦੀ ਇਹਨਾਂ ਨੇ ਆਸ ਹੀ ਛੱਡ ਦਿੱਤੀ ਸੀ। ਤੇ ਹੁਣ ਇਹਨਾਂ ਦੇ ਦੋਨੋਂ ਬੇਟੇ ਵੀ ਕੰਮ ਕਰਦੇ ਹਨ ਤੇ ਜੋ ਇਹਨਾਂ ਦੇ ਘਰ ਵਿੱਚ ਹਰ ਵਕਤ ਲੜਾਈ ਝਗੜਾ ਰਹਿੰਦਾ ਸੀ, ਉਹ ਲੜਾਈ ਝਗੜਾ ਵੀ ਬਿਲਕੁਲ ਖਤਮ ਹੋ ਚੁੱਕਾ ਹੈ ਤੇ ਇਹ ਪੂਰਾ ਪਰਿਵਾਰ ਸ਼ਾਂਤੀ ਨਾਲ ਰਹਿੰਦੇ ਹਨ ਤੇ ਬੱਚਿਆਂ ਵਿੱਚ ਵੀ ਕਾਫੀ ਸੁਧਾਰ ਹੋਇਆ ਹੈ, ਜਿਸ ਤੋਂ ਇਹ ਬ੍ਰਦਰ ਆਪਣੇ ਪਰਿਵਾਰ ਅਤੇ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਬ੍ਰਦਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਹਾਲੇਲੂਇਆ।
ਹਾਲੇਲੂਇਆ।